ਅਕਸਰ ਮੈਂ ਸਟੇਜ ਤੇ ਜਦੋਂ ਜ਼ਿਕਰ ਕਰਦੀ ਹੁੰਦੀ ਨਾ, ਵੇਖੋ ਗੁਰੂ ਬਾਬੇ ਦਾ ਦਰਬਾਰ ਸਜਿਆ ਤੇ ਅਸੀਂ ਆਪਣੇ ਬੱਚਿਆਂ ਨੂੰ ਵੇਖ ਲਈਏ, ਨਾ ਸਿਰਾਂ ਤੇ ਰੁਮਾਲ, ਨਾ ਅਸੀਂ ਦੱਸਿਆ ਵੀ ਬੱਚਿਓ ਆ ਵੇਖੋ ਕਿੰਨੀਆਂ ਪਿਆਰੀਆਂ ਬੱਚੀਆਂ ਬੈਠੀਆਂ ਨੇ। ਉਹ ਸੁਚੱਜੀ ਮਾਂ ਵਾ ਜਿਹਨੇ ਆਪਣਾ ਬੱਚਾ ਗੁਰੂ ਦੀ ਗੋਦ ਵਿੱਚ ਬਹਾਉਣਾ ਸਿਖਾ ਲਿਆ। ਆ ਪਿਛਲੇ ਜਿਹੇ ਦਿਨੀ ਸੋਸ਼ਲ ਮੀਡੀਆ ਤੇ ਮੇਰੀ ਇੱਕ ਬਹੁਤ ਜ਼ਿਆਦਾ ਕਲਿੱਪ ਚੱਲ ਰਹੀ, ਜਿਹਦੇ ਵਿੱਚ ਮੈਂ ਮਾਵਾਂ ਨੂੰ ਬੇਨਤੀ ਕੀਤੀ ਸੀ ਵੀ ਜੇ ਬੱਚੇ ਲਿਆਇਓ ਨਾ, ਇਹਨਾਂ ਨੂੰ ਬਹਾਉਣਾ ਵੀ ਅਸੀਂ ਸਿਖਾਉਣਾ। ਤੇ ਕਈ ਮਾਵਾਂ ਨੇ ਬਹਾਉਣਾ ਸਿਖਾਉਣਾ ਨਹੀਂ, ਉਹਨਾਂ ਨੂੰ ਐਂ ਲੱਗਦਾ ਜੀ ਰੱਬ ਦਾ ਰੂਪ ਆ। ਬੱਚੇ ਤੇ ਸਾਰੇ ਹੀ ਰੱਬ ਦਾ ਰੂਪ ਆ, ਪਰ ਹੁਣ ਰੱਬ ਐਦਾਂ ਭੁੜਕਦਾ ਚੰਗਾ ਲੱਗਦਾ? ਜਿੱਥੇ ਸਤਿਗੁਰਾਂ ਦਾ ਦਰਬਾਰ ਸਜਿਆ ਹੋਵੇ ਉੱਥੇ ਨਿਆਣੇ ਬਾਜੇ ਵਜਾਈ ਜਾਣ, ਆ ਭਕਾਨੇ ਫੜ ਫੜ ਕੇ, ਹੱਥਾਂ ਦੇ ਵਿੱਚ ਗੁਬਾਰੇ ਫੜ ਫੜ ਕੇ ਕੋਈ ਇੱਧਰ ਨੂੰ ਭੱਜੀ ਜਾਵੇ, ਕੋਈ ਉੱਧਰ ਨੂੰ ਭੱਜੀ ਜਾਵੇ, ਬੁਲਾਰਾ ਫਿਰ ਤੁਹਾਨੂੰ ਕਿੱਦਾਂ ਸੁਣਾਊ ਜੀ? ਬੁਲਾਰੇ ਦੀ ਇਕਾਗਰਤਾ ਰਹੂ? ਨਹੀਂ ਰਹਿਣੀ। ਫਿਰ ਰੌਲਾ ਰੱਪਾ ਹੀ ਰਹਿੰਦਾ ਸਮਾਗਮ ਦੇ ਅੰਦਰ, ਉਹ ਫਿਰ ਆਨੰਦ ਨਹੀਂ, ਸਿਰਫ ਬੁਲਾਰਾ ਟਾਈਮ ਪਾਸ ਕਰਕੇ ਜਾ ਸਕਦਾ ਵੀ ਮਾਇਆ ਹੀ ਲੈਣੀ ਆ, ਲਿਫਾਫਾ ਪਾਵਾਂਗੇ ਜੇਬ 'ਚ ਤੇ ਚੱਲਦੇ ਬਣਾਂਗੇ। ਇਹ ਮਾਵਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਬੱਚਿਆਂ ਨੂੰ ਇੱਥੇ ਬਹਾਓਗੇ ਬਹੁਤਾ ਨਹੀਂ ਤੇ ਥੋੜਾ ਇੱਥੋਂ ਸਿੱਖ ਕੇ ਜਾਵਾਂਗੇ। ਮਾਂ ਉਹੀ ਆ, ਤੁਲਸੀਦਾਸ ਜੀ ਕਹਿੰਦੇ ਨਾ, ਜਨਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਉਹਨਾਂ ਇਹੋ ਜਿਹੇ ਬਚਨ ਕੀਤੇ ਆ, ਕਹਿੰਦੇ ਮਾਂ ਜੇ ਤੂੰ ਸਾਧੂ ਕਿਸੇ ਹਠੀ ਜਪੀ ਤਪੀ ਜਰਨੈਲ ਨੂੰ ਪੈਦਾ ਨਹੀਂ ਕਰ ਸਕਦੀ, ਫਿਰ ਬਾਂਝ ਰਹਿ, ਨੂਰ ਗਵਾਵਣੇ ਦਾ ਕੀ ਫਾਇਦਾ। ਇਹ ਤੁਲਸੀਦਾਸ ਜੀ ਕਹਿ ਕੇ ਗਏ। ਸੋਹਣੇ ਲਾਲ ਗੁਰੂ ਨੇ ਬਖਸ਼ਿਸ਼ ਕੀਤੇ ਆ, ਜਿਸ ਗੁਰੂ ਦਾ ਦਿੱਤਾ ਖਾਂਦੇ ਆ, ਜਿਸ ਗੁਰੂ ਦਾ ਦਿੱਤਾ ਹੰਢਾ ਰਹੇ ਆ, ਅੱਜ ਉਹਦੇ ਦਰਬਾਰ ਵਿੱਚ ਬੈਠੇ ਆ, ਉਹਦੇ ਘਰ ਦੇ ਪਿਆਰਿਆਂ ਦੀ ਯਾਦ ਦੇ ਵਿੱਚ ਬੈਠੇ ਆ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਉਹ ਧਰਤੀ ਸੁਹਾਵਣੀ ਆ, ਪੂਜਨੀਕ ਆ। ਤੁਹਾਡਾ ਨਗਰ ਤੇ ਉਦਾਂ ਹੀ ਮੁਬਾਰਕ ਆ ਜੀ। ਇਸ ਨਗਰ ਨੂੰ ਤੇ ਸਦਾ ਹੀ ਨਮਸਕਾਰ ਆ, ਇਹਦੀ ਤੇ ਸਦਾ ਹੀ ਜੈ ਜੈਕਾਰ ਆ। ਉਹ ਬਾਬਾ ਵੀਰ ਸਿੰਘ ਨਰੰਗਾਬਾਦ ਵਾਲਾ ਇਸ ਧਰਤੀ ਤੇ ਪ੍ਰਕਾਸ਼ ਧਾਰਦਾ ਵਾ, ਜਿਹਨੇ ਦੱਸ ਦਿੱਤਾ ਸਭਰਾਵਾਂ ਦੇ ਮੈਦਾਨੇ ਜੰਗ ਦੇ ਅੰਦਰ ਕੀ ਜੀ ਸਿੱਖ ਸਿੱਖਾਂ ਨਾਲ ਲੜਦੇ ਚੰਗੇ ਨਹੀਂ ਲੱਗਦੇ। ਮਹਾਂਪੁਰਸ਼ ਜੇ ਚਾਹੁੰਦੇ, ਉਹ ਕਸ਼ਮੀਰ ਦੇ ਮੈਦਾਨੇ ਜੰਗ ਅੰਦਰ ਤੇਗ ਵਾਹੀ ਸੀ, ਖੰਡਾ ਚੁੱਕਿਆ ਹੀ ਸੀ, ਹੱਥਾਂ 'ਚੋਂ ਕਹਿੰਦੇ ਜੂਝਦਿਆਂ ਜੂਝਦਿਆਂ ਹਥਿਆਰ ਛੁੱਟ ਗਏ। ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਤੇ ਅਕਾਲ ਪੁਰਖ ਵਾਹਿਗੁਰੂ ਨੇ ਵੱਡੀ ਗਿਣਤੀ ਆ ਫੌਜ ਦੀ, ਤੇ ਉਹਦੇ ਵਿੱਚੋਂ ਬਲਦੀ 'ਚ ਜਦੋਂ ਬਾਬਾ ਜੀ ਨੂੰ ਰੱਖਿਆ ਨਾ, ਫਿਰ ਬਾਬਾ ਜੀ ਨੇ ਬਸ ਚੌਂਕੜਾ ਲਾ ਕੇ ਭਗਤੀ ਕੀਤੀ ਆ।
ਮਨ ਵੀ ਬਲਵਾਨ ਆ ਤੇ ਤਨ ਵੀ ਬੜਾ ਬਲਵਾਨ ਆ। ਪਤਾ ਵਾ ਜਿਹੜੇ ਅੱਗੋਂ ਚੜ੍ਹ ਕੇ ਆ ਰਹੇ ਉਹ ਵੀ ਸਾਡੇ ਆਪਣੇ ਹੀ ਆ। ਤੇ ਬਾਬਾ ਜੀ ਇਹ ਬਚਨ ਕਰਕੇ ਗਏ ਸਨ, ਕਹਿੰਦੇ ਮੈਂ ਇਹ ਨਹੀਂ ਸੁਣਨਾ ਕਿ ਵੀਰ ਸਿੰਘ ਨਰੰਗਾਬਾਦ ਵਾਲੇ ਨੇ ਸਿੱਖਾਂ ਦੇ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਤੇ ਅੱਜ ਸਾਡਾ ਦੁਸ਼ਮਣ ਕੌਣ ਆ? ਦੱਸ ਦਿਓ ਜੀ। ਜਵਾਬ ਬਿਲਕੁਲ ਸਾਫ਼ ਆ, ਬਗਾਨੇ ਤੋਂ ਤੇ ਸਾਨੂੰ ਖਤਰਾ ਹੀ ਕੋਈ ਨਹੀਂ, ਮਾਰ ਪੈਂਦੀ ਤੇ ਸਾਨੂੰ ਸਾਡੇ ਆਪਣਿਆਂ ਤੋਂ ਹੀ ਪੈਂਦੀ ਹੈ। ਇਹ ਅੱਜ ਦਾ ਇਤਿਹਾਸ ਨਹੀਂ, ਇਹ ਸ਼ੁਰੂ ਤੋਂ ਪੜ੍ਹ ਕੇ ਵੇਖ ਲਈਏ। ਜਦੋਂ ਵੀ ਸਿੱਖੀ ਉਤਪੰਨ ਹੋਈ, ਸਮੇਂ ਸਮੇਂ ਦੀ ਹਕੂਮਤ ਸਾਡੇ ਆਪਣਿਆਂ ਨੇ ਸਾਨੂੰ ਢਾਹ ਲਾਉਣ ਵਾਸਤੇ ਬੇਅੰਤ ਚਾਲਾਂ ਚੱਲੀਆਂ, ਪਰ ਸਿੱਖੀ ਜਿਹੜੀ ਆ ਇਹ ਹੋਰ ਨਿਖਰ ਕੇ ਸਾਹਮਣੇ ਆਈ। ਤੇ ਮੈਂ ਉਸ ਸਿੱਖ ਕੌਮ ਦੇ ਮਹਾਨ ਨਗੀਨਿਆਂ ਵਿੱਚੋਂ ਮਹਾਨ ਜਰਨੈਲ ਦਾ ਜ਼ਿਕਰ ਕਰਾਂ ਜਿਹੜਾ ਸਿੱਖਾਂ ਦਾ ਪਹਿਲਾ ਬਾਦਸ਼ਾਹ ਹੋਇਆ। ਕਿਹੜਾ ਬਾਦਸ਼ਾਹ ਸਿੱਖਾਂ ਦਾ ਪਹਿਲਾ? ਬਾਬਾ ਬੰਦਾ ਸਿੰਘ ਬਹਾਦਰ। ਇਤਿਹਾਸ ਉਹੀ ਆ, ਹਰ ਕਿਸੇ ਬੁਲਾਰੇ ਦੀ ਆਪੋ ਆਪਣੀ ਮਿਹਨਤ ਆ ਤੇ ਬੋਲਣ ਦਾ ਅੰਦਾਜ਼, ਪੇਸ਼ ਕਰਨ ਦਾ ਅੰਦਾਜ਼ ਵੱਖੋ ਵੱਖਰਾ। ਇਤਿਹਾਸ ਸਾਗਰ ਆ, ਅਸੀਂ ਸੁਣਾਉਂਦਿਆਂ ਤੁਰ ਜਾਣਾ ਪਰ ਇਤਿਹਾਸ ਮੁੱਕਣ ਵਾਲਾ ਨਹੀਂ। ਰਜੌਰੀ ਇਲਾਕਾ, ਰਜੌਰੀ ਇਲਾਕੇ ਵਿੱਚ ਰਾਜਪੂਤਾਂ ਦੇ ਘਰ ਪੁੱਤ ਪੈਦਾ ਹੋਇਆ ਤੇ ਸੁੱਖਾਂ ਲੱਦੇ ਦਾ ਨਾਮ ਰੱਖਿਆ ਗਿਆ ਲక్ష్ਮਣ ਦਾਸ। ਹੁਣ ਰਾਜਪੂਤਾਂ ਦਾ ਬੱਚਾ ਹੋਵੇ ਤੇ ਸ਼ੌਂਕ ਵੀ ਤੇ ਰਾਜਪੂਤਾਂ ਵਾਲੇ ਹੋਣਗੇ ਨਾ। ਹੁਣ ਅਸੀਂ ਵੇਖਦੇ ਹਾਂ ਜੇ ਕੋਈ ਜ਼ਿਮੀਂਦਾਰ ਪਰਿਵਾਰ ਆ, ਚਾਹੇ ਕੋਈ ਮਿਸਤਰੀ ਦਾ ਬੱਚਾ ਵਾ, ਜਿੱਦਾਂ ਦਾ ਕਿਸੇ ਦਾ ਕਿੱਤਾ ਵਾ, ਬੱਚਾ ਵੀ ਉਦਾਂ ਦੀਆਂ ਖੇਡਾਂ ਘਰ ਵਿੱਚ ਖੇਡਦਾ। ਜੇ ਬਾਪ ਖੇਤਾਂ ਦੇ ਵਿੱਚ ਟਰੈਕਟਰ ਲੈ ਕੇ ਜਾਂਦਾ, ਹਲ ਵਾਹੁੰਦਾ ਨਾ, ਤੁਸੀਂ ਉਹਨਾਂ ਘਰਾਂ ਵਿੱਚ ਵੇਖ ਲਿਓ ਬੱਚਿਆਂ ਦੇ ਖਿਡੌਣੇ ਵੀ ਉਹੋ ਜਿਹੇ ਹੁੰਦੇ ਆ। ਬੱਚਾ ਟਰੈਕਟਰ ਮੰਗਦਾ ਵੀ ਮੈਂ ਟਰੈਕਟਰ ਚਲਾਉਣਾ। ਸੰਗਤ ਆ ਨਾ ਜੀ ਇਦਾਂ ਦੀ ਮਿਲਦੀ, ਉਹੋ ਜਿਹਾ ਕੁਝ ਬੱਚੇ ਦਾ ਕਰਨ ਨੂੰ ਜੀ ਕਰਦਾ। ਤੇ ਉਸ ਬੱਚੇ ਦੇ ਸ਼ੌਂਕ ਵੀ ਰਾਜਪੂਤਾਂ ਵਾਲੇ, ਸ਼ਿਕਾਰ ਖੇਡਣ ਵਾਸਤੇ ਜਾਣਾ। ਅੱਜ ਇਤਿਹਾਸਕਾਰ ਕਹਿੰਦੇ ਇਹਦੀਆਂ ਅੱਖਾਂ ਦੇ ਸਾਹਮਣੇ ਮਿਰਗਣੀ ਆਈ। ਮਿਰਗਣੀ ਕਿਹਾ ਜਾਂਦਾ ਹਿਰਨੀ ਨੂੰ। ਇਹਨੇ ਮਿਰਗਣੀ ਦੇ ਪੇਟ ਵਿੱਚ ਤੀਰ ਮਾਰਿਆ ਤੇ ਤੀਰ ਮਿਰਗਣੀ ਦੇ ਪੇਟ ਵਿੱਚੋਂ ਆਰ ਪਾਰ ਹੋਇਆ। ਇਤਿਹਾਸਕਾਰ ਕਹਿੰਦੇ ਉਹਦੇ ਪੇਟ ਵਿੱਚ ਬੱਚੇ ਸੀ ਤੇ ਇਹਦੀਆਂ ਅੱਖਾਂ ਸਾਹਮਣੇ ਤੜਫ ਤੜਫ ਕੇ ਮਰ ਗਏ। ਸੱਟ ਵੱਜੀ ਆ, ਤਨ ਤੇ ਨਹੀਂ ਦਿਲ ਤੇ ਰੂਹ ਤੇ ਬੈਰਾਗੀ ਹੋ ਗਿਆ। ਘਰ ਗਿਆ, ਘਰ ਵੀ ਨਾ ਮਨ ਲੱਗਿਆ, ਫਿਰ ਭਟਕਦਾ ਭਟਕਦਾ ਜੰਗਲਾਂ ਦੇ ਵਿੱਚ ਔਘੜਨਾਥ ਦੇ ਡੇਰੇ ਤੇ ਚਲੇ ਗਿਆ। ਉਹਨੇ ਆਪਣਾ ਚੇਲਾ ਬਣਾ ਲਿਆ, ਪੋਥੀ ਦੇ ਦਿੱਤੀ, ਛਿਲੇ ਕੱਢ ਲੈ, ਜੰਤਰ ਮੰਤਰ ਤੰਤਰ ਜਪਦਾ ਹੈ। ਤੇ ਜੇ ਕੋਈ ਆ ਜਾਣਾ ਸਾਧੂ ਦੁਆਰੇ ਤੇ ਉਹਨੂੰ ਪਹਿਲਾਂ ਪਲੰਘੇ ਤੇ ਬਹਾ ਲੈਣਾ, ਫਿਰ ਪਤਾ ਨਹੀਂ ਕਿਹੋ ਜਿਹਾ ਮੰਤਰ ਪੜ੍ਹਨਾ, ਉਦੋਂ ਹੀ ਪਤਾ ਲੱਗਣਾ ਜਦੋਂ ਬਾਬਾ ਪਲੰਘ ਦੇ ਥੱਲੇ ਤੇ ਪਲੰਘ ਬਾਬਾ ਜੀ ਦੇ ਉੱਤੇ। ਇਹਨੇ ਤਾੜੀਆਂ ਮਾਰ ਮਾਰ ਕੇ ਸੁਣਾ, ਕਿਉਂਕਿ ਸੁਭਾਅ ਦਾ ਸ਼ਿਕਾਰੀ ਹੋਈ ਆ ਨਾ। ਪਰ ਅੱਜ ਇਤਿਹਾਸਕਾਰ ਕਹਿੰਦੇ ਇਹਦੀਆਂ ਸੁੱਤੀਆਂ ਕਲਾਂ ਨੂੰ ਜਗਾਵਣ ਵਾਲਾ ਆ ਗਿਆ। ਉਹ ਕੌਣ ਆ? ਪੰਥ ਦਾ ਮਾਲਕ, ਜਿਹੜਾ ਸੰਤ ਵੀ ਹੈ ਤੇ ਜਿਹੜਾ ਸਿਪਾਹੀ ਵੀ ਹੈ। ਦਸ਼ਮੇਸ਼ ਪਾਤਸ਼ਾਹ ਵਰਗੀ ਘਾਲ ਸਕਦਾ ਹੋਰ ਜਿਹੜਾ ਪਿਤਾ ਵਾਰੇ ਐਸਾ ਬਾਲ ਕੋਈ ਨਾ, ਜਿਹੜਾ ਬਾਲ ਵਾਰੇ ਐਸਾ ਪਿਤਾ ਕੋਈ ਨਾ।
ਬਾਲ ਕੋਈ ਨਾ,
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਸਭ ਕੁਝ ਸਾਡੇ ਤੋਂ ਨਿਛਾਵਰ ਕਰਕੇ ਮਾਲਵੇ ਦੀ ਧਰਤੀ ਜਿੱਥੇ ਕਮਰ ਕੱਸਾ ਖੋਲਿਆ, ਦਮ ਲਿਆ, ਜਿੱਥੇ ਅੱਜ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ, ਇਸ ਧਰਤੀ ਤੇ ਮਹਾਰਾਜ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਆਦਿ ਸਤਿਗੁਰਾਂ ਦੀ ਪਾਵਨ ਗੁਰਬਾਣੀ ਨੂੰ ਮੁਖ ਚੋਂ ਉਚਾਰਨ ਕੀਤਾ। ਹੁਣ ਤੁਸੀਂ ਵੇਖੋ, ਇਤਿਹਾਸ ਸੁਣਦੇ ਹੋ, ਪੜ੍ਹਦੇ ਹੋ, ਜਦੋਂ ਪਾਵਨ ਬੀੜ ਮਹਾਰਾਜ ਜੀਆਂ ਦੀ ਤਿਆਰ ਹੋਈ, ਗੁਰੂ ਅਰਜਨ ਦੇਵ ਮਹਾਰਾਜ ਨੇ ਕੀਤੀ, ਉਹ ਸੰਪੂਰਨ ਨਹੀਂ ਆ ਕਰਕੇ ਉਹਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਬਾਣੀ ਦੇ ਸ਼ਲੋਕ ਦਰਜ ਨਹੀਂ ਆ। ਉਹ ਦਮਦਮਾ ਸਾਹਿਬ ਦੀ ਧਰਤੀ ਤੇ ਤਿਆਰ ਹੋਈ ਹੈ ਨਾ। ਮਹਾਰਾਜ ਨੇ ਬਾਬਾ ਦੀਪ ਸਿੰਘ ਸਾਹਿਬ ਨੂੰ ਧੀਰਮੱਲੀਆਂ ਕੋਲ ਭੇਜਿਆ ਸੀ, ਗੁਰਬਾਣੀ ਦੇ ਸਰੂਪ ਲਿਆਓ ਵੀ ਅਸੀਂ ਪਾਵਨ ਸਤਿਗੁਰਾਂ ਦਾ ਸਰੂਪ ਤਿਆਰ ਕਰਨਾ। ਅੱਗੋਂ ਧੀਰਮੱਲੀਆਂ ਪਤਾ ਕੀ ਆਖਿਆ ਸੀ? ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦੀ ਜੋਤ ਆ ਤੇ ਗ੍ਰੰਥ ਆਪੇ ਤਿਆਰ ਕਰ ਲੈਣ, ਪੋਥੀਆਂ ਅਸੀਂ ਨਹੀਂ ਦੇਣੀਆਂ। ਤੇ ਜਿਹੜੇ ਕਹਿੰਦੇ ਨਾ ਅਸੀਂ ਨਹੀਂ ਸ਼੍ਰੀ ਦਸਮ ਗ੍ਰੰਥ ਦੀ ਬਾਣੀ ਨੂੰ ਮੰਨਦੇ, ਆ ਬੜਾ ਵਿਵਾਦ ਚੱਲ ਰਿਹਾ ਨਾ, ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਕੋਈ ਨਹੀਂ। ਮੈਂ ਕਹਿੰਦੀ ਵੀ ਇਹ ਅਖੌਤੀਆਂ ਨੇ ਕੱਲ੍ਹ ਨੂੰ ਇਹ ਵੀ ਕਹਿਣਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਨਹੀਂ ਹੋਏ, ਮੰਨ ਲਓਗੇ? ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਬਚਨ ਆ, ਉਹ ਕਹਿੰਦੇ ਸੀ ਹਲਕਿਆ ਕੁੱਤਾ ਤੇ ਦਸਮ ਦਾ ਵਿਰੋਧੀ, ਜਿੱਥੇ ਟੱਕਰਦਾ ਛਿੱਤਰ ਲਾ ਲਓ ਤੇ ਜਿੰਨੀਆਂ ਪੈਂਦੀਆਂ ਤੇ ਜਿੱਥੇ ਵੱਜਦੀਆਂ ਫਿਰ ਬਸ ਵੱਜਣੀ ਦਿਓ, ਗਿਣਨ ਦੀ ਲੋੜ ਨਹੀਂ। ਉਸ ਸੰਤ ਦੇ ਮੁਖ ਦੇ ਬਚਨ ਸਨ। ਕੁਲਦੀਪ ਬਰਾੜ ਉਹ ਆ ਜਿਹਨੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਟੈਂਕ ਵਾਰੇ 6 ਜੂਨ ਨੂੰ, ਉਹਦੀ ਕਿਤਾਬ ਆ The True Story of Operation Blue Star, ਸਾਕਾ ਨੀਲਾ ਤਾਰਾ, ਜਿਹਦੇ ਵਿੱਚ ਉਹ ਲਿਖਦਾ, ਕਹਿੰਦਾ ਅੱਜ ਇਹ ਕੌਮ ਨੂੰ ਖਤਮ ਕਰਨ ਵਾਸਤੇ ਅਸੀਂ 20 ਸਾਲ ਲਾਏ, 20 ਸਾਲ ਤੋਂ ਕੋਸ਼ਿਸ਼ਾਂ ਕੀਤੀਆਂ, ਸਾਜ਼ਿਸ਼ਾਂ ਕੀਤੀਆਂ, ਕਿਵੇਂ ਢਾਹ ਲਾਈ ਜਾਵੇ, ਕਿਵੇਂ ਨਸਲ ਕੁਸ਼ੀ ਕੀਤੀ ਜਾਵੇ, ਪਰ ਕਹਿੰਦਾ ਆਉਣ ਵਾਲੇ ਸਮੇਂ 'ਚ ਇੱਕ ਗ੍ਰੰਥ ਤੋਂ ਸਿੱਖਾਂ ਨੇ ਆਪਸ ਦੇ ਵਿੱਚ ਲੜਨਾ। ਤੇ ਉਹ ਕੁਝ ਹੀ ਚੱਲ ਰਿਹਾ ਆ। ਸਟੇਜਾਂ ਤੇ ਬਹਿ ਕੇ ਕਈ ਡੀਂਗਾਂ ਮਾਰੀ ਜਾਂਦੇ ਜੀ, ਅਸੀਂ ਨਹੀਂ ਚੁਪਹਿਰੇ ਨੂੰ ਮੰਨਦੇ, ਚੁਪਹਿਰਾ ਪਖੰਡ ਆ, ਹੋਊ ਤੁਹਾਡੇ ਵਾਸਤੇ, ਸੰਗਤ ਕਰਦੀ, ਤੁਹਾਡਾ ਕਾਹਦੇ ਢਿੱਡ ਦੁਖਦਾ? ਦੱਸੋ ਜੀ, ਸਾਨੂੰ ਤੇ ਇਹ ਗੱਲਾਂ ਸਟੇਜ ਤੇ ਕਰਨੀਆਂ ਨਹੀਂ ਚਾਹੀਦੀਆਂ। ਹੁਣ ਚੁਪਹਿਰਾ ਕੀ ਹੈ? ਚਾਰ ਪਹਿਰ ਜਿੱਥੇ ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ ਕੀਤਾ ਜਾਂਦਾ, ਇਹਦਾ ਮਤਲਬ ਵੀ ਬਾਣੀ ਪੜ੍ਹਨੀ ਪਖੰਡ ਹੋਈ ਜੀ।
ਕੋੜ ਸਾਲ ਪਹਿਲਾਂ ਇਹਨਾਂ ਦਾ ਯਤਨ ਲੱਗਿਆ ਹੋਇਆ ਸੀ, ਵਾਹਿਗੁਰੂ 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 ਕਰਦੀਆਂ ਸੰਗਤਾਂ। ਉਹਨਾਂ ਨੂੰ ਕਿਹਾ ਗਿਆ ਇਹ ਤੋਤਾ ਰਟਣਿਆ। ਸਤਿਗੁਰੂ ਤੇ ਕਹਿੰਦੇ ਗੁਰਮੁਖ ਦਾ ਜੀਵਨ ਇਦਾਂ ਦਾ ਹੋਣਾ ਚਾਹੀਦਾ। ਕਿਦਾਂ ਦਾ? ਗੁਰਮੁਖ ਰੋਮ ਰੋਮ ਹਰ ਧਿਆਵੇ, ਹਰ ਕਾ ਸੇਵਕ ਹਰ ਹੀ ਜੇ। ਜਿਹੜਾ ਉਹਦਾ ਪਿਆਰਾ ਵਾ, ਉਹਦਾ ਸੇਵਕ ਆ, ਸਤਿਗੁਰੂ ਕਹਿੰਦੇ ਫਿਰ ਉਹਦੇ ਵਰਗਾ ਹੋ ਜਾਂਦਾ। ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਫਿਰ ਆਪ ਵਾਹਿਗੁਰੂ ਹੋ ਜਾਂਦੇ। ਇਹ ਹਕੀਕਤ ਹੈ।